ਗੁਰਦਾਸਪੁਰ ਦੇ ਵਿੱਚ ਅੱਜ ਤੜਕਸਾਰ ਇੱਕ ਐਨਕਾਊਂਟਰ ਹੋਇਆ। ਗੁਰਦਾਸਪੁਰ ਦੇ ਕਲਾਨੌਰ ਦੇ ਨਜ਼ਦੀਕੀ ਪਿੰਡ ਮੀਰ ਖਚਾਨਾ ਦੇ ਵਿੱਚ ਇਸ ਵਕਤ ਜਿਹੜੀਆਂ ਤੁਸੀਂ ਤਸਵੀਰਾਂ ਦਾ ਸ਼ਖਸ ਰਵੀ ਮਸੀਹ ਦੱਸਿਆ ਜਾ ਰਿਹਾ, ਜੋ ਕਿ ਕਲਾਨੌਰ ਦੇ ਵਿੱਚ ਇੱਕ ਦੁਕਾਨਦਾਰ ਦੇ ਉੱਪਰ ਜਿਹੜਾ ਗੋਲੀ ਚਲਾਉਣ ਦੀ ਔਰ ਥ੍ਰੈਟ ਜਿਹੜਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਤੜਕਸਾਰ ਅੱਜ ਜਿਹੜਾ ਐਨਕਾਊਂਟਰ ਹੋਇਆ। ਔਰ ਇਹ ਸ਼ਖਸ ਨਾਕੇਬੰਦੀ ਜਦੋਂ ਕੀਤੀ ਜਾਂਦੀ ਹੈ ਤਾਂ ਇਹ ਇੱਥੋਂ ਭੱਜਣ ਦਾ ਪ੍ਰਯਾਸ ਕਰਦਾ ਔਰ ਪੁਲਿਸ ਪਾਰਟੀ ਐਕਸ਼ਨ ਮੋਡ ਦੇ ਵਿੱਚ ਸੀ। ਜਦੋਂ ਇਸ ਨੂੰ ਰੋਕਣ ਦਾ ਪ੍ਰਯਾਸ ਕੀਤਾ ਜਾਂਦਾ ਤਾਂ ਇਹ ਨਹੀਂ ਰੁਕਦਾ ਔਰ ਪੁਲਿਸ ਦੇ ਉੱਪਰ ਹੀ ਫਾਇਰ ਕਰਨ ਦੀ ਕੋਸ਼ਿਸ਼ ਕਰਦਾ। ਇਸ ਦੇ ਕੋਲੋਂ ਇੱਕ ਕੰਟਰੀ ਮੇਡ ਪਿਸਟਲ ਹੈ, ਉਹ ਵੀ ਜਿਹੜਾ ਬਰਾਮਦਗੀ ਹੋਈ ਹੈ। ਫਿਲਹਾਲ ਇਹ ਤਸਵੀਰਾਂ ਗੁਰਦਾਸਪੁਰ ਦੇ ਕਲਾਨੌਰ ਦੇ ਅਧੀਨ ਆਉਂਦੇ ਪਿੰਡ ਮੀਰ ਖਚਾਨਾ ਦੀਆਂ ਨੇ ਔਰ ਫਿਲਹਾਲ ਭਾਰੀ ਪੁਲਿਸ ਫੋਰਸ ਇਸ ਵਕਤ ਇੱਥੇ ਮੌਜੂਦ ਹੈ ਔਰ ਐਸਐਸਪੀ ਗੁਰਦਾਸਪੁਰ ਦਿੱਤੇ ਜੀ ਵੀ ਇੱਥੇ ਪਹੁੰਚੇ ਨੇ। ਔਰ ਇਹ ਜਿਹੜਾ ਸਰਹੱਦੀ ਪਿੰਡ ਹੈ, ਕਿਉਂਕਿ ਲਗਾਤਾਰ ਇਹਨਾਂ ਇਲਾਕਿਆਂ ਦੇ ਵਿੱਚ ਕਈ ਵਾਰ ਵਾਰਦਾਤਾਂ ਨੂੰ ਅੰਜਾਮ ਦੇਣ ਔਰ ਥ੍ਰੈਟ ਕਾਲ ਦੀ ਅ, ਜਿਹੜੀ ਜਾਣਕਾਰੀ ਮਿਲਦੀ ਹੈ। ਸੋ ਐਸਐਸਪੀ ਗੁਰਦਾਸਪੁਰ ਦਿੱਤੇ ਜੀ ਮੌਜੂਦ ਨੇ। ਜੀ ਸਰ, ਅ, ਇਹ ਜਿਹੜਾ ਇਹ ਜਿਹੜਾ ਐਨਕਾਊਂਟਰ ਹੋਇਆ ਔਰ ਕੀ ਕਾਰਵਾਈ ਇਸ ਦੇ ਵਿੱਚ ਹੋਈ?
ਅਰਲੀ ਮਾਰਨਿੰਗ ਦਾ ਇਨਸੀਡੈਂਟ ਹੈ ਐਂਡ ਜਿਹੜਾ ਅਕਿਊਜ਼ਡ ਸੀ, ਆਲਰੇਡੀ ਕਲਾਨੌਰ ਦੇ ਫਾਇਰਿੰਗ ਦੇ ਵਿੱਚ ਇਨਸੀਡੈਂਟ ਦੇ ਵਿੱਚ ਇਨਵੋਲਵ ਸੀ। ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਵੀ ਇਹ ਅ, ਜਿਹੜਾ ਬੰਦਾ ਹੈਗਾ ਆ ਅ, ਕੋਈ ਕ੍ਰਾਈਮ ਕਰ ਸਕਦਾ ਹੈਗਾ। ਅਸੀਂ ਇਸ ਕਰਕੇ ਨਾਕੇਬੰਦੀ ਪਲੇਸ ਕੀਤੀ ਹੋਈ ਸੀ। ਇਹਨੂੰ ਰੋਕਿਆ ਵੀ ਸੀ ਕਿ ਬਈ ਅ, ਤੁਸੀਂ ਜਿਹੜਾ ਆਪਣੇ ਆਪ ਨੂੰ ਸਰੈਂਡਰ ਕਰ ਦਿਓ, ਪਰ ਇਹਨੇ ਫਾਇਰਿੰਗ ਕੀਤੀ ਪੁਲਿਸ ਪਾਰਟੀ ਤੇ। ਜੋ, ਇਹਦਾ ਨਾਮ ਰਵੀ ਮਸੀਹ ਹੈ ਜੀ।
ਸੋ ਸਰ, ਕੀ ਨਾਮ ਸੀ ਔਰ ਕਿੱਥੋਂ ਦਾ ਰਹਿਣ
ਅ, ਜਿਹੜਾ ਵਿਲੇਜ ਜਿਹੜਾ ਘੁੰਮਣ ਕਲਾਂ ਦਾ ਵਿਲੇਜ ਹੈ ਅਟਾਰੀ, ਉੱਥੇ ਦਾ ਰਹਿਣ ਵਾਲਾ ਹੈ।
ਸੋ ਕੀ ਕੋਈ ਪਹਿਲੇ ਕ੍ਰਾਈਮ 'ਚ ਇਨਵੋਲਵ ਸੀਗਾ ਜਾਂ
ਆਲਰੇਡੀ ਇਹਨੇ ਕਲਾਨੌਰ ਦੇ ਫਾਇਰਿੰਗ ਦੇ ਵਿੱਚ ਇਨਵੋਲਵ ਸੀ।
ਸੋ ਇਹ ਸਾਰੀ ਜਿਹੜੀ ਜਾਣਕਾਰੀ ਐਸਐਸਪੀ ਗੁਰਦਾਸਪੁਰ ਦਿੱਤੇ ਜੀ ਵੱਲੋਂ ਦਿੱਤੀ ਗਈ ਹੈ। ਔਰ ਇਹ ਜਿਹੜਾ ਸੀਨ ਆਫ ਕ੍ਰਾਈਮ ਤੁਸੀਂ ਦੇਖ ਸਕਦੇ ਹੋ, ਜਿਹੜਾ ਐਨਕਾਊਂਟਰ ਜਿਹੜਾ ਹੋਇਆ ਔਰ ਇਹ ਘਟਨਾ ਜਿਹੜੀ ਸਵੇਰੇ ਹੋਈ ਹੈ, ਜਦੋਂ ਪੁਲਿਸ ਪਾਰਟੀ ਵੱਲੋਂ ਇਸ ਨੂੰ ਰੋਕਣ ਦੀ ਅ, ਜਿਹੜੀ ਹੈ ਕਿਹਾ ਜਾਂਦਾ ਤਾਂ ਇਹ ਰੋਕਣ ਦੀ ਬਜਾਏ ਪੁਲਿਸ ਤੇ ਹੀ ਫਾਇਰ ਕਰਨ ਦੀ ਕੋਸ਼ਿਸ਼ ਕਰਦਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਐਨਕਾਊਂਟਰ ਜਿਹੜਾ ਕੀਤਾ ਗਿਆ। ਇਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ, ਫਿਲਹਾਲ ਜੇਰੇ ਇਲਾਜ ਔਰ ਇਸ ਦਾ ਨਾਮ ਰਵੀ ਮਸੀਹ ਦੱਸਿਆ ਜਾ ਰਿਹਾ, ਜੋ ਕਿ ਘੁੰਮਣ ਕਲਾਂ ਦੇ ਅਧੀਨ ਅਟਾਰੀ ਪਿੰਡ ਦਾ ਰਹਿਣ ਵਾਲਾ ਸੀਗਾ। ਸੋ ਸਾਫ਼ ਤੌਰ ਤੇ ਇੱਕ ਮੈਸੇਜ ਸੀਗਾ, ਕਿਉਂਕਿ ਡੀਆਈਜੀ ਕ੍ਰਾਈਮ ਪੰਜਾਬ ਕੱਲ ਗੁਰਦਾਸਪੁਰ ਦੇ ਵਿੱਚ ਪਹੁੰਚੇ ਸੀ, ਖਾਸ ਤੌਰ ਤੇ ਵਪਾਰੀਆਂ ਦੇ ਨਾਲ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈ। ਪੰਜਾਬ ਪੁਲਿਸ ਹਰ ਵੇਲੇ ਤਤਪਰ ਹੈ ਕਿ ਵਪਾਰੀਆਂ ਦੀ ਸੁਰੱਖਿਆ ਲਈ ਔਰ ਲਗਾਤਾਰ ਜਿਹੜੇ ਦੁਕਾਨਦਾਰ ਚਿੰਤਾ ਦੇ ਵਿੱਚ ਸੀਗੇ, ਉਹਨਾਂ ਨੂੰ ਵੀ ਕੋ- ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਅਗਰ ਕੋਈ ਕ੍ਰਾਈਮ ਕਰਦਾ ਤਾਂ ਉਸ ਨੂੰ ਨਹੀਂ ਬਖਸ਼ਿਆ ਜਾਏਗਾ। ਸੋ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਨੇ ਕਲਾਨੌਰ ਦੇ ਮੀਰ ਖਜ਼ਾਨਾ ਜਿਹੜਾ ਪਿੰਡ ਹੈਗਾ, ਸਰਹੱਦੀ ਅ, ਪਿੰਡ ਹੈ, ਉੱਥੋਂ ਦੀਆਂ ਤਸਵੀਰਾਂ ਨੇ ਔਰ ਲਗਾਤਾਰ ਇਹ ਜਿਹੜੀ ਵੱਡੀ ਕਾਰਵਾਈ ਹੈ ਗੁਰਦਾਸਪੁਰ ਪੁਲਿਸ ਵੱਲੋਂ ਐਕਸ਼ਨ ਮੋਡ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਔਰ ਇਹ ਕਾਰਵਾਈਆਂ ਕੋਈ ਪਹਿਲੀ ਨਹੀਂ ਹੈ, ਇਸ ਤੋਂ ਪਹਿਲੇ ਵੀ ਇੱਕ ਐਨਕਾਊਂਟਰ ਹੋਇਆ ਸੀ ਔਰ ਇਹ ਲਗਾਤਾਰ ਗੁਰਦਾਸਪੁਰ ਪੁਲਿਸ ਐਕਸ਼ਨ ਮੋਡ ਔਰ ਇਹ ਦੇਖਣ ਨੂੰ ਮਿਲ ਰਿਹਾ ਕਿ ਲਗਾਤਾਰ ਸੀਨ ਆਫ ਕ੍ਰਾਈਮ, ਜੇ ਪਹਿਲੇ ਦੀ ਗੱਲ ਕਰੀਏ ਤਾਂ ਅਠਾਰਾਂ ਘੰਟੇ ਦੇ ਅੰਦਰ ਅੰਦਰ ਇੱਕ ਮਾਮਲਾ ਹੋਇਆ ਸੀ, ਜਿਸ ਦੇ ਵਿੱਚ ਅਠਾਰਾਂ ਘੰਟਿਆਂ ਦੇ ਵਿੱਚ ਉਸ ਨੂੰ ਸੁਲਝਾ ਲਿਆ ਗਿਆ ਸੀ। ਸੋ ਫਿਲਹਾਲ ਇਹ ਤਸਵੀਰਾਂ ਅੱਜ ਤੜਕਸਾਰ ਐਨਕਾਊਂਟਰ ਦੀਆਂ ਨੇ ਔਰ ਪੁਲਿਸ ਪੁਲਿਸ ਫੋਰਸ ਇਸ ਵਕਤ ਇੱਥੇ ਮੌਜੂਦ ਹੈ।